ਲੁੱਟ ਦਾ ਸ਼ਿਕਾਰ ਹੋਏ ਜਗੀਰ ਸਿੰਘ, ਜਿਹੜਾ ਕਿ ਕਪੂਰਥਲੇ ਦੇ ਰਹਿਣ ਵਾਲਾ ਸੀਗਾ, ਨੇ ਦੱਸਿਆ ਕਿ ਇੱਕ ਆਟੋ ਰਿਕਸ਼ੇ ਵਾਲਾ ਸੀਗਾ ਜਿਹੜਾ ਉਹਨੂੰ ਗੱਲਾਂ ਦੇ ਵਿੱਚ ਲੈ ਕੇ ਆਟੋ ਰਿਕਸ਼ੇ ਨੂੰ ਧੱਕਾ ਲਾਉਣਾ ਤੇ ਉਹਦੀ ਜੇਬ ਦੇ ਵਿੱਚੋਂ ਜ਼ਬਰਦਸਤੀ ਜਿਹੜਾ 1,05,000 ਰੁਪਏ ਸੀਗਾ, ਉਹ ਸਨੈਚ ਕਰਕੇ ਲੈ ਗਿਆ ਸੀ।
ਜਲੰਧਰ ਪੁਲਿਸ ਨੇ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਦੇ ਖਿਲਾਫ ਕਾਰਵਾਈ ਕਰਦਿਆਂ ਆਟੋ ਚਾਲਕ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀ 1.5 ਲੱਖ ਰੁਪਏ ਦੀ ਲੁੱਟ ਦੀ ਘਟਨਾ ਸਾਹਮਣੇ ਆਈ ਸੀ, ਜਿਸ ਤੇ ਕਾਰਵਾਈ ਕਰਦਿਆਂ ਥਾਣਾ ਨੰਬਰ 2 ਦੀ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਦੀ ਪਹਿਚਾਣ ਤਰਲੋਚਨ ਸਿੰਘ ਪੁੱਤਰ ਵਰਿੰਦਰ ਸਿੰਘ ਵਾਸੀ ਐਸਬੀਐਸ ਦੇ ਰੂਪ ਵਿੱਚ ਹੋਈ ਹੈ, ਜੋ ਕਿ ਇਸ ਸਮੇਂ ਮਕਸੂਦਾ ਨਾਗਰਾ ਰੋਡ, ਨਿਊ ਸ਼ਿਵ ਨਗਰ, ਜਲੰਧਰ ਵਿਖੇ ਰਹਿ ਰਿਹਾ ਸੀ। ਪੁਲਿਸ ਨੇ ਉਕਤ ਦੋਸ਼ੀ ਦੇ ਕਬਜ਼ੇ ਵਿੱਚੋਂ 70,000 ਰੁਪਏ ਦੀ ਨਕਦੀ ਅਤੇ ਆਟੋ ਬਰਾਮਦ ਕੀਤਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਏਸੀਪੀ ਨਿਰਮਲ ਸਿੰਘ ਨੇ ਕਿਹਾ ਕਿ ਦੋਸ਼ੀ ਖਿਲਾਫ ਅਲੱਗ-ਅਲੱਗ ਥਾਣਿਆਂ ਵਿੱਚ ਸਨੈਚਿੰਗ ਦੇ 7 ਮਾਮਲੇ ਦਰਜ ਨੇ। ਉਨ੍ਹਾਂ ਆਖਿਆ ਕਿ 25 ਫਰਵਰੀ ਨੂੰ ਕਪੂਰਥਲਾ ਦੇ ਰਹਿਣ ਵਾਲੇ ਜਗੀਰ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਵਿੱਚ ਉਸਨੇ ਦੱਸਿਆ ਸੀ ਕਿ ਉਸ ਦੀ ਪਤਨੀ ਟੈਗੋਰ ਹਸਪਤਾਲ ਵਿਖੇ ਦਾਖਲ ਸੀ, ਜਿਸ ਦੇ ਚੱਲਦਿਆਂ ਉਹ ਜਦੋਂ ਆਪਣੀ ਪਤਨੀ ਨੂੰ ਦੇਖਣ ਲਈ ਗਿਆ ਤਾਂ ਰਸਤੇ ਵਿੱਚ ਇੱਕ ਆਟੋ ਚਾਲਕ ਆਪਣਾ ਆਟੋ ਖਰਾਬ ਹੋਣ ਦੇ ਚੱਲਦਿਆਂ ਮਦਦ ਮੰਗਣ ਲਈ ਆਇਆ, ਜਿਸ ਤੋਂ ਬਾਅਦ ਉਕਤ ਆਟੋ ਚਾਲਕ ਨੇ ਉਸ ਨੂੰ ਧੱਕਾ ਦੇ ਕੇ ਉਸ ਦੀ ਜੇਬ ਵਿੱਚੋਂ 1.5 ਲੱਖ ਰੁਪਏ ਕੱਢ ਲਏ ਤੇ ਫਰਾਰ ਹੋ ਗਿਆ ਸੀ। ਪੁਲਿਸ ਅਧਿਕਾਰੀ ਮੁਤਾਬਕ ਪੁਲਿਸ ਨੇ ਉਕਤ ਦੋਸ਼ੀ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਲੰਧਰ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮਿਤੀ 25/2/25 ਨੂੰ ਟੈਗੋਰ ਹਸਪੀਟਲ ਜਲੰਧਰ ਦੇ ਲਾਗੋਂ ਇੱਕ ਬਜ਼ੁਰਗ ਜਗੀਰ ਸਿੰਘ ਦੇ ਜਿਹੜੇ ਹੈਗੇ ਆ 1,05,000 ਰੁਪਏ ਦੀ ਜਿਹੜੀ ਹੈਗੀ ਆ ਇੱਕ ਆਟੋ ਰਿਕਸ਼ਾ ਵਾਲੇ ਨੇ ਖੋਹ ਕੀਤੀ ਸੀਗੀ। ਤੋ ਇਹ ਇੰਟੀਮੇਸ਼ਨ ਮਿਲਣ ਦੇ ਉੱਤੇ ਜਿਹੜੇ ਹੈਗੇ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ 2 ਤੇ ਜਿਹੜੇ ਡਿਊਟੀ ਅਫਸਰ ਆ, ਉਹ ਮੌਕਾ ਤੇ ਪਹੁੰਚੇ ਸੀਗੇ। ਤੋ ਲੁੱਟ ਦਾ ਸ਼ਿਕਾਰ ਹੋਏ ਜਗੀਰ ਸਿੰਘ, ਜਿਹੜਾ ਕਿ ਕਪੂਰਥਲੇ ਦੇ ਰਹਿਣ ਵਾਲਾ ਸੀਗਾ, ਨੇ ਦੱਸਿਆ ਕਿ ਇੱਕ ਆਟੋ ਰਿਕਸ਼ੇ ਵਾਲਾ ਸੀਗਾ ਜਿਹੜਾ ਉਹਨੂੰ ਗੱਲਾਂ ਦੇ ਵਿੱਚ ਲੈ ਕੇ ਆਟੋ ਰਿਕਸ਼ੇ ਨੂੰ ਧੱਕਾ ਲਾਉਣਾ ਤੇ ਉਹਦੀ ਜੇਬ ਦੇ ਵਿੱਚੋਂ ਜ਼ਬਰਦਸਤੀ ਜਿਹੜਾ 1,05,000 ਰੁਪਏ ਸੀਗਾ, ਉਹ ਸਨੈਚ ਕਰਕੇ ਲੈ ਗਿਆ ਸੀਗਾ। ਤੋ ਇਹਦੇ ਸੰਬੰਧ ਦੇ ਵਿੱਚ ਜਿਹੜੀ FIR number 23 ਹੈ, ਉਹ ਅਸੀਂ 25/2 ਨੂੰ ਸਨੈਚਿੰਗ ਦੇ ਤਹਿਤ ਜਿਹੜੀ ਹੈਗੀ ਹੈ ਡਿਵੀਜ਼ਨ 2 ਦੇ ਵਿੱਚ ਦਰਜ ਕੀਤੀ ਸੀਗੀ। ਤੋ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਯੋਗ ਹਦਾਇਤਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ 2 ਇੰਸਪੈਕਟਰ ਗੁਰਪ੍ਰੀਤ ਸਿੰਘ ਦੀ ਟੀਮ ਨੂੰ ਇੱਕ ਵਧੀਆ ਸਫਲਤਾ ਮਿਲੀ, ਜਦੋਂ ਕੱਲ ਇਹਨਾਂ ਨੇ ਇਹ ਵਾਰਦਾਤ ਕਰਨ ਵਾਲਾ ਬੰਦਾ ਜਿਹੜਾ ਕਿ ਤਰਲੋਚਨ ਸਿੰਘ ਹੈਗਾ ਵਾ, ਜਿਹੜਾ ਕਿ ਉਸ ਦਿਨ ਇਹ 3 ਵੀਲਰ ਚਲਾ ਰਿਹਾ ਸੀਗਾ, ਇਹ ਤਰਲੋਚਨ ਸਿੰਘ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਗ੍ਰਿਫਤਾਰ ਕਰਕੇ ਉਹੀ ਆਟੋ ਜਿਸ ਆਟੋ ਦੇ ਵਿੱਚ ਲਾਗੇ ਇਹਨੇ ਪੈਸੇ ਸਨੈਚ ਕੀਤੇ ਸੀਗੇ, ਉਸ ਆਟੋ ਨੂੰ ਬਰਾਮਦ ਕੀਤਾ ਤੇ ਜਿਹੜੀ ਸਨੈਚ ਕੀਤੀ ਹੋਈ 1,05,000 ਰੁਪਏ ਦੀ ਨਕਦੀ ਸੀਗੀ, ਉਹਦੇ ਵਿੱਚੋਂ 70,000 ਰੁਪਏ ਦੀ ਜਿਹੜੀ ਨਕਦੀ ਹੈਗੀ ਆ ਉਹ ਬਰਾਮਦ ਹੋ ਗਈ ਆ। ਤੇ ਅੱਜ ਇਹਨੂੰ ਜਿਹੜਾ ਹੈਗਾ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਕਿ ਹੋਰ ਕਿੰਨੀਆਂ ਵਾਰਦਾਤਾਂ ਕੀਤਾ ਇਹਨੇ, ਉਹਦੇ ਬਾਰੇ ਅਸੀਂ ਪੁੱਛਗਿੱਛ ਕਰਾਂਗੇ।
ਸਰ, ਦੋਸ਼ੀ ਦੇ ਪਹਿਲਾਂ ਕੋਈ FIR ਹੈਗੀ?
ਹਾਂਜੀ, ਇਹ ਬੜਾ ਕ੍ਰਿਮੀਨਲ ਰਿਕਾਰਡ ਦਾ ਬੰਦਾ ਹੈਗਾ ਜੀ। ਦੋਸ਼ੀ ਦੇ ਖਿਲਾਫ ਪਹਿਲਾਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਣਿਆਂ ਵਿੱਚ ਔਰ ਦਿਹਾਤੀ ਦੇ ਵਿੱਚ ਟੋਟਲ ਜਿਹੜੇ ਆ 7 ਮੁਕੱਦਮੇ ਜਿਹੜੇ ਹੈਗੇ ਨੇ ਉਹ ਸਨੈਚਿੰਗ ਦੇ ਦਰਜ ਹੈਗੇ ਨੇ। ਅਸੀਂ ਉਹਨਾਂ ਥਾਣਿਆਂ ਦੇ ਜਿਹੜੇ SHOs ਹੈਗੇ ਨੇ, ਅਸੀਂ ਉਹਨਾਂ ਨੂੰ ਵੀ ਨੋਟ ਕਰਾਤਾ ਹੈਗਾ ਕਿ ਇਹ ਤੁਹਾਡੀ ਜਿਹੜੀ ਵਾਰਦਾਤ ਹੈਗੀ ਹੈ ਟਰੇਸ ਹੋਈ ਹੈਗੀ ਹੈ।